ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡੇ ਆਪਣੇ ਚੈਨਲ ਤੇ Chhiniwal Kalan Dairy Farm ਤੇ। ਹਾਂਜੀ ਵੀਰ ਜੀ, ਜਿਹੜਾ ਆਪਣਾ ਸੋਲਾਂ ਤਰੀਕ ਨੂੰ ਲਾਟ ਆਇਆ ਸੀ ਪੈਂਤੀ ਜਾਨਵਰਾਂ ਦਾ, ਉਹਦੇ ਵਿੱਚੋਂ ਸੱਤ ਕੁ ਜਾਨਵਰ ਬਾਕੀ ਆ। ਤੁਹਾਨੂੰ ਉਹਨਾਂ ਦੀ ਪ੍ਰੋਪਰ ਰੇਟ ਦੱਸਾਂਗੇ, ਨਾਲੇ ਜਾਨ ਜਾਨਵਰ ਬਾਰੇ ਦੱਸਾਂਗੇ, ਆਪਾਂ ਡਿਟੇਲ ਦੇਵਾਂਗੇ, ਤੇ ਬਾਕੀ ਜਿਹੜਾ ਇਦੋਂ ਦੁਬਾਰਾ ਫਿਰ ਪੈਂਤੀ ਜਾਨਵਰਾਂ ਲਾਟ ਆਉਣਾ, ਆਪਾਂ ਉਹਦੇ ਬਾਰੇ ਦੱਸਾਂਗੇ। ਹਾਂ, ਬਾਕੀ ਜਿਹੜੇ ਮੇਰੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਜੁੜੇ ਆ ਜੀ, ਉਹਨਾਂ ਵੀਰਾਂ ਨੂੰ ਬੇਨਤੀ ਆਪਣੇ ਚੈਨਲ ਨੂੰ ਵੀਰ ਜੀ ਸਬਸਕ੍ਰਾਈਬ ਕਰ ਲਓ ਜੀ, ਨਾਲ ਲੱਗਿਆ ਘੰਟੀ ਦੇ ਬਟਨ ਦਬਾ ਦਿਓ ਜੋ ਆਉਣ ਵਾਲੀ ਵੀਡੀਓ ਜਲਦ ਤੱਕ ਪਹੁੰਚ ਸਕੇ ਜੀ। ਹਾਂਜੀ ਵੀਰ ਜੀ, ਮੇਰਾ ਨਾਮ ਹੈਗਾ ਰਮਨਪ੍ਰੀਤ ਸਿੰਘ ਜੀ, ਪਿੰਡ ਸਾਡਾ Chhiniwal Kalan, ਵੱਡਾ ਛੀਨੀਵਾਲ, ਕੋਲੇ ਸਾਡੇ ਵੀਰ ਜੀ ਮਹਿਲ ਕਲਾਂ ਚੌਂਕ ਪੈਂਦਾ ਹੈਗਾ, ਜ਼ਿਲ੍ਹਾ ਸਾਡਾ ਵੀਰ ਜੀ ਬਰਨਾਲਾ ਹੈਗਾ। ਕਨੈਕਟ ਨੰਬਰ ਹੈਗਾ ਵੀਰ ਜੀ ਸਾਡਾ ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ, ਆ ਜਾਓ ਇੱਕ ਨੰਬਰ ਤੇ। ਬਾਕੀ ਵੀਰ ਜੀ ਸਾਡੇ ਕੋਲ ਕਦੋਂ ਵੀ ਆਉਣਾ, ਸਾਨੂੰ ਫੋਨ ਲਾ ਕੇ ਆਉਣਾ ਜੀ, ਕਿਉਂ ਮਾਲ ਸਾਡੇ ਕੋਲ ਪ੍ਰਮਾਤਮਾ ਦੀ ਕਿਰਪਾ ਨਾਲ ਵੱਡੀ ਮਾਤਰਾ 'ਚ ਹੀ ਆਉਂਦਾ ਤੇ ਵੱਡੀ ਮਾਤਰਾ 'ਚ ਹੀ ਸੇਲ ਹੁੰਦਾ ਜੀ, ਰੇਟ ਬਿਲਕੁਲ ਜਾਇਜ਼ ਹੋਣ ਕਰਕੇ। ਕਿਉਂ ਵੀਰ ਜਦੋਂ ਖਾਲੀ ਮੁੜ ਜੇ ਵੀਰੇ ਆਪ ਦਰ ਹੁੰਦਾ, ਉਦੋਂ ਔਖਾ ਹੋ ਜਾਂਦਾ। ਹਾਂਜੀ, ਇੱਕ ਨੰਬਰ ਤੇ ਆ ਜਾਓ ਵੀਰ ਜੀ, ਇੱਕ ਨੰਬਰ ਦਿਖਾ ਦਿਓ ਵੀਰ ਜੀ। ਸੂਈ ਸਵਾਈ ਵਹਿੜ ਆ ਜੀ, ਦੂਜਾ ਸੂਆ ਗਾ, ਥੋੜੀ ਜਿਹੀ ਨਾਲ ਸਾਹੀਵਾਲ ਚ ਕ੍ਰਾਸ ਪੈਂਦੀ ਆ, ਉਹ ਠੰਡੀ ਸੀ ਠੀਕ ਆ ਗਈ। ਤੇ ਦੁੱਧ ਤਕਰੀਬਨ ਥੱਲੇ ਦਸ ਕਿਲੋ ਆ ਜੀ, ਦੁੱਧ ਦਸ ਕਿਲੋ ਹੈਗਾ, ਦੂਜਾ ਸੂਆ ਸੂਈ ਵੀ ਹੈਗੀ, ਚੋਣ ਚਾਣ ਦੀ ਬਹੁਤ ਚੰਗੀ ਆ ਵੀਰ ਜੀ। ਇਹਦਾ ਰੇਟ ਅਠਾਈ ਹਜ਼ਾਰ ਆ ਜੀ, ਰੇਟ ਅਠਾਈ ਹਜ਼ਾਰ। ਦੋ ਨੰਬਰ ਤੇ ਆ ਜਾਓ ਜੀ, ਦੋ ਨੰਬਰ ਤੇ ਆ ਜਾਓ ਜੀ। ਦੋ ਨੰਬਰ ਵੀਰ ਜੀ, ਇਹ ਪਲੂਣ ਬੱਸੀ ਹੈਗੀ। ਦੋ ਨੰਬਰ ਥੱਲੋਂ ਦਿਖਾ ਦਿਆ ਕਰੋ, ਥਾਂ ਲੈ ਇੱਧਰ ਦਿਖਾ ਦਿਓ ਜੀ, ਤੋਰ ਦੇ ਮਾੜੀ, ਤੋਰ ਦਿਓ ਜੀ, ਦੋ ਨੰਬਰ ਤੋਰ ਦਿਓ। ਦੋ ਨੰਬਰ ਵੀਰ ਜੀ ਪਲੂਣ ਬੱਸੀ ਹੈਗੀ, ਮੂੰਹੋਂ ਖੀਰੀ ਆ ਜੀ। ਬਾਕੀ ਵੀਰ ਜੀ ਕਹਿਣ ਦੀਆਂ ਗੱਲਾਂ ਨਹੀਂ ਗੀਆਂ, ਜਿਹੜੀ ਹੋਊਗੀ ਗੱਲ ਉਹੀ ਕਹਾਂਗੇ, ਇਹ ਨਹੀਂ ਗੱਲ ਵੀ ਆਪਾਂ ਕਹੀਏ ਕੁਛ ਤੇ ਨਿਕਲੇ ਕੁਛ ਹੋਰ, ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ। ਖੀਰੀ ਬੱਸੀ ਆ, ਤਕਰੀਬਨ ਸੂਣ ਨੂੰ ਦਸ ਕੁ ਦਿਨ ਲੈ ਜੂ ਬਾਕੀ। ਤੇ ਕਰਮ ਵਾਲੀ ਨੇ ਹੁਣ ਥੋੜੀ ਜਿਹੀ ਭਾਲ ਪਾਉਣੀ ਸ਼ੁਰੂ ਕਰੀ ਹੈਗੀ, ਕਿਉਂ ਪਲੂਣ ਜਾਨਵਰ ਤੁਹਾਨੂੰ ਪਤਾ ਹੀ ਆ ਭਾਲ ਪਾ ਜਾਂਦਾ ਜੀ, ਤੇ ਭਾਲ ਥੋੜੀ ਜਿਹੀ ਪਾਉਣੀ ਸ਼ੁਰੂ ਕਰ। ਥਣ ਥੁਣ ਬਹੁਤ ਚੰਗਾ, ਬੱਸੀ ਚੰਗੀ ਨਿਖਰੂਗੀ, ਕੱਦ ਵੇਲ ਵਾਲੀ ਹੈਗੀ, ਬਾਕੀ ਉਮਰ ਦੀ ਲੋਟ ਹੀ ਹੈਗੀ। ਇਹਦਾ ਰੇਟ ਹੈਗਾ ਵੀਰ ਜੀ ਤੀਹ ਹਜ਼ਾਰ ਰੁਪਈਆ, ਦੋ ਨੰਬਰ ਦਾ ਰੇਟ ਤੀਹ ਹਜ਼ਾਰ। ਤਿੰਨ ਨੰਬਰ ਤੇ ਆ ਜਾਓ ਜੀ। ਤਿੰਨ ਨੰਬਰ ਵੀਰ ਜੀ ਦੂਜਾ ਸੂਆ ਆ ਗਈ, ਤਿੰਨ ਨੰਬਰ ਦੂਜਾ ਸੂਆ ਸੂੰਦੀ ਆ ਕਰਮ ਵਾਲੀ, ਲੇਵਾ ਲੂਵਾ ਠੀਕ ਆ, ਥਣ ਤੁਹਾਨੂੰ ਬਹੁਤ ਚੰਗਾ, ਠੰਡੀ ਸੀਲ ਆ ਗਈ, ਮਧਰੀ ਗੋਡੀ ਦੀ ਆ। ਤਿੰਨ ਨੰਬਰ ਮਧਰੀ ਗੋਡੀ ਦੀ ਹੈਗੀ। ਇਹ ਵੀਰ ਜੀ ਦੂਜਾ ਸੂਆ ਸੂੰਦੀ ਆ, ਤਕਰੀਬਨ ਸੱਤ ਕੁ ਦਿਨ ਲੈ ਜੂਗੀ। ਮੂੰਹ ਮੱਥੇ ਫੇਸ ਕੁਆਲਿਟੀ ਦਿਖਾ ਦਿਆ ਕਰੋ ਵੀਰ ਜੀ। ਸੱਤ ਕੁ ਦਿਨ ਲੈ ਜੂ ਜੀ। ਇਹਦਾ ਰੇਟ ਹੈਗਾ ਬੱਤੀ ਹਜ਼ਾਰ ਰੁਪਈਆ ਵੀਰ ਜੀ ਤਿੰਨ ਨੰਬਰ ਦਾ, ਤਿੰਨ ਨੰਬਰ ਦਾ ਬੱਤੀ ਹਜ਼ਾਰ ਰੁਪਈਆ ਰੇਟ ਹੈਗਾ, ਤਕਰੀਬਨ ਸੂਣ ਨੂੰ ਸੱਤ ਕੁ ਦਿਨ ਲੈ ਜੂਗੀ। ਚਾਰ ਨੰਬਰ ਤੇ ਆ ਜਾਓ ਜੀ, ਚਾਰ ਨੰਬਰ ਤੇ ਆ ਜਾਓ ਜੀ, ਤੋਰ ਦਿਓ ਚਾਰ ਨੰਬਰ ਵੀ ਤੋਰ ਦਿਓ। ਬਾਕੀ ਵੀਰੇ ਸਾਰੇ ਜਾਨਵਰ ਨਹੀਂ ਤੋਰ ਕੇ ਦਿਖਾਉਂਦੇ ਹੁੰਦੇ, ਕੋਈ ਗੱਲ ਨਹੀਂ, ਕਿਸੇ ਵੀਰ ਨੇ ਆਨਲਾਈਨ ਵੀ ਸੌਦਾ ਕਰਨਾ, ਅਸੀਂ ਦੁਬਾਰੇ ਵੀਡੀਓ ਬਣਾ ਕੇ ਪਾ ਸਕਦੇ ਹਾਂ ਤੋਰ ਕੇ ਜਾਨਵਰ ਦੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਗੀ। ਚਾਰ ਨੰਬਰ ਵੀਰ ਜੀ, ਇਹ ਵੀ ਦੂਜਾ ਸੂਆ ਸੂੰਦੀ ਆ, ਤਕਰੀਬਨ ਇਹ ਵੀ ਸੱਤ ਕੁ ਦਿਨ ਲੈ ਜੂ ਬਾਕੀ ਆ ਜੀ। ਥਣ ਥੁਣ ਇਹਨੂੰ ਵੀ ਚੰਗਾ ਲੱਗਿਆ, ਲੇਵਾ ਲੂਵਾ ਚੰਗਾ, ਕਰਮ ਵਾਲੀ ਵਜਨ ਵਾਲੀ ਵਹਿੜ ਆ, ਦੁੱਧ ਚੰਗਾ ਪਾ ਜੂ। ਕਿਸੇ ਮੇਰੇ ਵੀਰ ਕੋਲੇ ਸੇਵਾ ਵਾਲੇ ਕੋਲੇ ਚਲੀ ਗਈ, ਕਿਸੇ ਮੇਰੇ ਵੀਰ ਕੋਲੇ ਸੇਵਾ ਵਾਲੇ ਕੋਲੇ ਗਈ, ਦੁੱਧ ਚੰਗਾ ਪਾ ਜੂ ਜੀ। ਚਾਰ ਨੰਬਰ ਇਹਦਾ ਵੀਰ ਜੀ ਚੌਂਤੀ ਹਜ਼ਾਰ ਰੁਪਈਆ ਪ੍ਰਾਈਜ਼, ਇਹਦਾ ਚੌਂਤੀ ਹਜ਼ਾਰ ਰੁਪਈਆ ਪ੍ਰਾਈਸ। ਬਾਕੀ ਵੀਰ ਜੀ ਆਪਣੇ ਜਿਹੜੇ ਪੁਰਾਣੇ ਵੀਰ ਜੁੜੇ ਉਹਨਾਂ ਦਾ ਪਤਾ ਹੀ ਆਪਾਂ ਵੀਰ ਜੀ ਜਾਨਵਰ ਤੇ ਖਰਚਾ ਨਹੀਂ ਕਰਦੇਗੇ। ਇਹ ਨਹੀਂ ਵੀ ਕਿਸੇ ਦੇ ਟੱਲੀਆਂ ਪਾਈ ਜਾਵੇਂ, ਝਾਂਜਰਾਂ ਪਾਈ ਜਾਵਾਂਗੇ ਵੀਰੇ, ਫਿਰ ਜਾਨਵਰ ਮਹਿੰਗਾ ਹੋ ਜਾਂਦਾ ਹੈਗਾ। ਉਹ ਨਹੀਂ ਆਪਾਂ ਕਰਦੇਗੇ। ਲੂਈ ਲਾਈਨ ਦੀ ਬਹੁਤ ਸਾਫ਼ ਆ ਗਈ। ਆਪਣਾ ਵੀਰ ਜੀ ਨਫਾ ਵੀ ਬਹੁਤ ਘੱਟ ਹੁੰਦਾ, ਬਿਲਕੁਲ ਜਾਇਜ਼ ਹੁੰਦਾ, ਹਜ਼ਾਰ ਕੁ ਰੁਪਈਆ ਮਾਰਜਨ ਰੱਖੀਦਾ ਜੀ ਆਪਾਂ, ਖਰਚੇ ਖੁਰਚੇ ਵੀ ਘੱਟ ਪਾਈਦੇ ਆ। ਬਾਕੀ ਜਿਹੜੇ ਸਾਡੇ ਵਪਾਰੀ ਵੀਰ ਆਉਂਦੇ ਉਹਨੂੰ ਛੱਡ ਕੇ ਜੀ ਜਾਨਵਰ ਦੇਈਦਾ ਹੈਗਾ। ਜਿਹੜਾ ਬੰਦਾ ਦੁਬਾਰੇ ਆਪਾਂ ਆਉਂਦਾ ਰੱਖੀਦਾ ਹੀ ਬੰਦਾ, ਇਹ ਨਹੀਂ ਗੱਲ ਹੈਗਾ ਵੀ ਆਪਾਂ ਜਾਨਵਰ ਵੇਚਤਾ ਤੇ ਇਹ ਨਹੀਂ ਹੁੰਦਾ, ਵਿਸ਼ਵਾਸ ਦੇ ਕੰਮ ਹੁੰਦੇ ਆ ਵੀਰੇ ਸਾਰੇ। ਇਹਦਾ ਰੇਟ ਹੈਗਾ ਵੀਰ ਜੀ ਚੌਂਤੀ ਹਜ਼ਾਰ ਰੁਪਈਆ। ਠੰਡੀ ਸੀਲ ਬਹੁਤ ਹੈ ਜੀ। ਠੰਡੇ ਸੀਲ ਤਾਂ ਵੀਰੇ ਜਿਹੜੀ ਜਰਸੀ ਹੁੰਦੀ ਹੈ ਸਾਰੀ ਹੋਈ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈਗੀ, ਜਿਹੜੇ ਵੀਰੇ ਰੱਖੇ ਉਹਨਾਂ ਦਾ ਪਤਾ ਹੀ ਆ। ਬਾਕੀ ਨਵੇਂ ਵੀਰ ਠੰਡੀ ਸੀਲ ਵੀਰੇ ਫੁੱਲ ਹੁੰਦੀ ਹੈਗੀ। ਹਾਂਜੀ, ਪੰਜ ਨੰਬਰ ਤੇ ਆ ਜਾਓ ਜੀ। ਪੰਜ ਨੰਬਰ ਇਹ ਵੀ ਪਹਿਲਾ ਸੂਆ ਵੀਰੇ, ਮੂੰਹੋਂ ਚਾਰ ਦੰਦ ਆ ਗਈ। ਪੰਜ ਨੰਬਰ ਤੋਰ ਦਿਓ ਮਾੜੀ ਜੀ। ਪੰਜ ਨੰਬਰ, ਪੰਜ ਨੰਬਰ ਵੀਰ ਜੀ ਪਹਿਲਾ ਸੂਆ, ਮੂੰਹੋਂ ਚਾਰ ਦੰਦ ਆ ਜੀ। ਤਕਰੀਬਨ ਸੂਣ ਨੂੰ ਦਸ ਦਿਨ ਤੇ ਬਾਕੀ ਆ। ਕੱਦ ਵੇਲ ਵਾਲੀ ਬੈੜ ਆ ਗਈ, ਰੰਗਬਾਜ਼ ਅੱਖਰ ਬਹੁਤ ਚੰਗੇ, ਬੱਸੀ ਦੇ ਦੁੱਧ ਵੀ ਚੰਗਾ ਪਾ ਜੂਗੀ, ਕੱਚੀ ਕੱਚੀ ਆ ਬੱਸੀ ਥੋੜੀ ਜੀ। ਪੰਜ ਨੰਬਰ। ਬਾਕੀ ਵੀਰ ਜੀ ਆਪਣੇ ਕੋਲ ਟਰਾਂਸਪੋਰਟ ਦਾ ਸਾਰਾ ਸਾਧਨ ਆ ਜੀ, ਟਰਾਂਸਪੋਰਟ ਦਾ ਆਪਣੇ ਕੋਲ ਸਾਰਾ ਸਾਧਨ ਆ, ਗੱਡੀਆਂ ਹੁੰਦੀਆਂ, ਬੇਚਿੰਤ ਹੋ ਕੇ ਆਓ ਜੀ। ਜਾਨਵਰ ਬੰਦੇ ਸਮਝ ਆਉਣਾ ਚਾਹੀਦਾ, ਜਾਨਵਰ ਦੇ ਕੇ ਮੋੜੀਦਾ ਹੈਗਾ। ਪਰ ਵੀਰ ਬਣੇ ਬੇਨਤੀ ਇੱਕ ਜ਼ਰੂਰ ਕਰਦੇ, ਸਾਨੂੰ ਫੋਨ ਕਰਕੇ ਆਇਆ ਕਰੋ ਜੀ। ਹਾਂਜੀ ਵੀਰ ਜੀ, ਦੁਬਾਰਾ ਆਪਣਾ ਵੀਹ ਤਰੀਕ ਨੂੰ ਫੇਰ ਜਾਨਵਰ ਆ ਰਹੇ ਆ ਜੀ। ਵੀਹ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਬਾਈ, ਦਿਨ ਵੀਰਵਾਰ ਨੂੰ ਜੀ। ਪਰਮਾਤਮਾ ਦੀ ਕਿਰਪਾ ਸਦਕਾ ਆਪਣੇ ਕੋਲੇ ਪੂਰੇ ਪੈਂਤੀ ਜਾਨਵਰ ਉੱਦੇ ਆ ਰਹੇ ਹੈਗੇ। ਮੇਰੇ ਵੀਰ ਕਿਤੋਂ ਵੀ ਆਉਣਾ, ਸਾਨੂੰ ਜਾਂ ਤਾਂ ਉੱਨੀ ਤਰੀਕ ਨੂੰ ਸ਼ਾਮੀ ਫੋਨ ਕਰਕੇ ਪੁੱਛ ਲਿਓ ਜੀ, ਜਾਂ ਵੀਹ ਤਰੀਕ ਨੂੰ ਫੋਨ ਲਾ ਕੇ ਸਵੇਰੇ ਸਾਝਰੇ ਸਾਡੇ ਕੋਲੇ ਆ ਸਕਦੇ ਹੋ ਜੀ। ਬਾਰਾਂ ਵਜੇ ਤੋਂ ਵੱਧ ਨਾ ਲੇਟ ਕਰਿਆ ਕਰੋ ਵੀਰ ਜੀ, ਕਿਉਂ ਬਾਰਾਂ ਵਜੇ ਤੱਕ ਤਕਰੀਬਨ ਆਪਣਾ ਮਾਲ ਸੇਲ ਹੋ ਜਾਂਦਾ ਜੀ ਕਾਫੀ ਮਾਤਰਾ 'ਚ। ਰੇਟ ਬਿਲਕੁਲ ਜਾਇਜ਼ ਹੁੰਦੇ ਹੈਗੇ। ਇਹਦਾ ਪੰਜ ਨੰਬਰ ਦਾ ਰੇਟ ਹੈਗਾ ਵੀਰ ਜੀ ਪੈਂਤੀ ਹਜ਼ਾਰ ਰੁਪਈਆ। ਪੰਜ ਨੰਬਰ ਦਾ ਰੇਟ ਪੈਂਤੀ ਹਜ਼ਾਰ ਰੁਪਈਆ। ਛੇ ਨੰਬਰ ਤੇ ਆ ਜਾਓ ਜੀ। ਇਹ ਵੀਰ ਜੀ ਥੋੜੀ ਐਚ ਐਫ ਚ ਪੈਂਦੀ ਆ ਛੇ ਨੰਬਰ, ਆਪਾਂ ਇਹਨੂੰ ਜਰਸੀ ਨਹੀਂ ਕਹਿ ਸਕਦੇ ਹੈਗੇ। ਸੂਈ ਹੋਈ ਬੈੜ ਆ ਗਈ, ਇਹਦੇ ਇਹਦੇ ਮਗਰ ਵੀ ਬੱਸੀ ਆ ਜੀ। ਇਹਦਾ ਰੇਟ ਛੱਤੀ ਹਜ਼ਾਰ ਰੁਪਈਆ ਜੀ, ਛੱਤੀ ਹਜ਼ਾਰ ਰੁਪਈਆ ਰੇਟ। ਤੇਰਾਂ ਕਿਲੋ ਵੀਰੇ ਦੁੱਧ ਦੇ ਥੱਲੇ ਹਾਜ਼ਰ ਆ, ਬਿਲਕੁਲ ਤੋਲ ਕੇ ਕੰਡੇ ਵਾਲਾ ਤੇਰਾਂ ਕਿਲੋ ਦੁੱਧ ਹਾਜ਼ਰ ਆ ਜੀ। ਬਾਕੀ ਮੇਰੇ ਸੇਵਾ ਵਾਲੇ ਵੀਰ ਕੋਲੇ ਗਈ ਚਲੀ ਗਈ, ਤਿੰਨ ਕੁ ਦਿਨ ਹੋਇਆ ਸੂਈ ਨੇ ਇਹਨੂੰ, ਚੋਣ ਚਾਣ ਦੀ ਬਹੁਤ ਚੰਗੀ ਆ। ਤਿੰਨ ਕਿਲੋ ਦੁੱਧ ਹੋਰ ਬੜੀ ਆਰਾਮਦਾਰੀ ਨਾਲ ਬਾਜੂ ਵੀਰ ਜੀ, ਸੋਲਾਂ ਕਿਲੋ ਦੇ ਜੂਗੀ ਦੁੱਧ। ਬਾਕੀ ਵੱਡੀ ਗੱਲ ਆ, ਦੁੱਧ ਤਾਂ ਵੀਰ ਜੀ ਸੇਵਾ ਦਾ ਹੁੰਦਾ ਹੈਗਾ। ਆਪਾਂ ਇਹ ਨਹੀਂ ਇਹਨੂੰ ਮੈਂ ਪੱਚੀ ਕਹਿੰਦਾ ਤੀਹ ਕਹਿੰਦਾ, ਕੋਈ ਫਾਇਦਾ ਨਹੀਂ, ਯਾਨੀ ਸੋਲਾਂ ਕਿਲੋ ਬੜੇ ਆਰਾਮਦਾਰੀ ਨਾਲ ਦੁੱਧ ਦੇ ਦੂਗੀ। ਤੇਰਾਂ ਕਿਲੋ ਦੁੱਧ ਦੇ ਇਸ ਵਕਤ ਹਾਜ਼ਰ ਆ ਜੀ। ਠੰਡੀ ਸੀਲ ਆ ਵੀਰ ਜੀ, ਦੂਜਾ ਸੂਆ ਸੂਈ ਵੀ ਹੈਗੀ। ਇਹਦਾ ਰੇਟ ਹੈਗਾ ਜੀ ਛੱਤੀ ਹਜ਼ਾਰ ਰੁਪਈਆ। ਹਾਂਜੀ ਵੀਰ ਜੀ, ਸੱਤ ਨੰਬਰ ਤੇ ਆ ਜਾਓ ਜੀ। ਬਾਕੀ ਵੀਰੇ ਜਿਹੜਾ ਆਪਣਾ ਨਵਾਂ ਮਾਲ ਆਉਣਾ ਨਾ, ਉਹਦਾ ਬਸ ਐ ਮੰਨੋ ਵੀ ਅਠਾਈ ਹਜ਼ਾਰ ਤੋਂ ਸ਼ੁਰੂ ਹੋ ਕੇ ਪੰਜਾਹ ਹਜ਼ਾਰ ਦੀ ਰੇਂਜ ਤੱਕ ਮਾਲ ਹੁੰਦਾ ਜੀ ਉਹਦੇ ਵਿੱਚ, ਕਿਉਂ ਇਹਦੇ ਵਿੱਚੋਂ ਜਿਹੜੀਆਂ ਚੰਗੀਆਂ ਬੈੜਾਂ ਹੁੰਦੀਆਂ ਉਹ ਸੇਲ ਹੋ ਗਈਆਂ ਆਪਣੀਆਂ। ਇਹ ਤਾਂ ਪੈਂਤੀ ਜਾਨਵਰਾਂ ਦੇ ਵਿੱਚੋਂ ਬਚੇ ਹੋਏ ਜਾਨਵਰ ਆ, ਅਠਾਈ ਇਹ ਚੋਂ ਸੇਲ ਹੋ ਗਏ ਆ। ਉਹ 'ਚ ਵੱਡੀਆਂ ਬੈੜਾਂ ਹੁੰਦੀਆਂ ਨੇ, ਵੀਹ ਪਲੱਸ ਵਾਲੀਆਂ ਵੀ ਹੁੰਦੀਆਂ ਚੰਗੀਆਂ ਬੱਸੀਆਂ। ਪੰਜਾਹ ਹਜ਼ਾਰ ਤੱਕ ਉਹਨਾਂ ਰੇਟ ਜਾਂਦਾ। ਇਹ ਨਹੀਂ ਹੈਗਾ ਵੀ ਹਰ ਦਾ ਹੀ ਰੇਟ ਆਪਾਂ ਜਾਂ ਅਠਾਈ ਦੇ, ਇਹਦੇ ਵਿੱਚੋਂ ਵੀ ਆਪਾਂ ਅੱਜ ਅਠਾਈ ਦਾ ਸ਼ੁਰੂ ਕਰਿਆਗਾ। ਹਾਂਜੀ ਵੀਰ ਜੀ, ਸੱਤ ਨੰਬਰ ਦਾ ਆਪਣਾ ਰੇਟ ਹੈਗਾ ਜੀ ਅਠੱਤੀ ਹਜ਼ਾਰ ਰੁਪਈਆ। ਤੋਰ ਦਿਓ ਵੀਰ ਜੀ ਮਾੜੀ ਜੀ। ਦੂਜਾ ਸੂਆ ਸੂੰਦੀ ਆ, ਰੰਗਬਾਜ਼ ਆ ਬੈੜ। ਸੱਤ ਨੰਬਰ, ਦੰਦੀ ਵੀਰੇ ਛੇ ਦੰਦ ਦਾ ਮੂੰਹੋਂ ਇਹ, ਕੰਨੀਆਂ ਖੜੀਆਂ, ਸੂਆ ਦੂਜਾ ਸੂੰਦੀ ਆ। ਤਕਰੀਬਨ ਦੇਣੇ ਦਸ ਲੈ ਜੂਗੀ ਬੈੜ ਜੀ। ਬਣੂ ਚੰਗੀ, ਕਿਸੇ ਮੇਰੇ ਸੇਵਾ ਵਾਲੇ ਵੀਰ ਕੋਲ ਚਲੀ ਗਈ, ਦੁੱਧ ਚੰਗਾ ਪਾ ਜੂ ਜੀ, ਕਿਉਂ ਜਾਨਵਰ ਦੇ ਅੱਖਰ ਦੱਸਦੇ ਆ, ਬਲ ਢਿੱਲਾਂ ਪਈਆਂ ਨੇ ਜੀ।
ਬਲ ਢਿੱਲਾਂ ਪਈਆਂ ਨੇ, ਜਾਨਵਰ ਲਹੂ ਵਾਲਾ ਜੀ, ਰੰਗਬਾਜ਼ ਆ, ਅੱਖਰ ਚੰਗੇ ਬੱਸੀ ਦੇ। ਦੂਜਾ ਸੂਆ ਸੂੰਦੀ ਆ ਜੀ। ਅਠੱਤੀ ਹਜ਼ਾਰ ਰੁਪਿਆ ਰੇਟ ਇਹਦਾ ਵੀਰ ਜੀ ਬੈਠ ਦਾ, ਇਹਦਾ ਬੈਠ ਦਾ ਅਠੱਤੀ ਹਜ਼ਾਰ ਰੁਪਿਆ। ਬਾਕੀ ਵੀਰ ਜੀ ਤਰੀਕ ਫੇਰ ਨੋਟ ਕਰ ਲਓ, ਪਰਸੋਂ ਨੂੰ ਵੀਰ ਜੀ, ਪਰਸੋਂ ਵੀਹ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਬਾਈ, ਦਿਨ ਵੀਰਵਾਰ ਨੂੰ ਜੀ ਆਪਣੇ ਕੋਲੇ ਪੂਰੇ ਪੈਂਤੀ ਜਾਨਵਰ ਆ ਰਹੇ ਆ ਵੀਰ ਜੀ ਸਵੇਰੇ ਸਾਝਰੇ। ਹਾਂਜੀ ਵੀਰ ਜੀ, ਮੇਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਤੋਂ ਕਿਸੇ ਨਵੀਂ ਵੀਡੀਓ ਤੋਂ ਮਿਲਦੇ ਆ ਵੀਰ ਜੀ। ਸਤਿ ਸ੍ਰੀ ਅਕਾਲ ਜੀ।